ਜੀ ਗਾਬੜੀਆ ਸਾਹਿਬ, ਤੁਸੀਂ ਡੇਰਾ ਬਾਬਾ ਨਾਨਕ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਪਿਛਲੇ ਦਿਨਾਂ ਦੇ ਵਿੱਚ ਜਦੋਂ ਹੜ੍ਹ ਆਏ ਨੇ ਤੇ ਹੜ੍ਹਾਂ ਦੀ ਲਪੇਟ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਆਲੇ ਦੁਆਲੇ ਦੇ ਪਿੰਡ ਤੇ ਸਾਰਾ ਇਲਾਕਾ ਉਹਦੇ ਵਿੱਚ ਆਇਆ। ਪ੍ਰਧਾਨ ਸਾਹਿਬ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਇਲਾਕਿਆਂ ਵਿੱਚ ਆਪ ਜਾ ਕੇ ਗਏ ਨੇ, ਉਹਨਾਂ ਵੇਖਿਆ ਕਿ ਉੱਥੇ ਕਿਹੋ ਜਿਹੇ ਹਾਲਾਤ ਨੇ, ਲੋਕਾਂ ਦੀਆਂ ਮੁਸ਼ਕਲਾਂ ਨੂੰ ਸਮਝਿਆ ਵੀ ਤੇ ਉਹਨਾਂ ਨੂੰ ਹੱਲ ਕਰਨ ਦਾ ਵੀ ਯਤਨ ਕੀਤਾ। ਉਹਨਾਂ ਨੇ ਅਗਾਂਹ ਟੀਮਾਂ ਬਣਾਈਆਂ ਨੇ, ਜਿਵੇਂ ਮੇਰੀ ਡਿਊਟੀ, ਘੁੰਮਣ ਸਾਹਿਬ ਦੀ ਡਿਊਟੀ ਇੱਥੇ ਲਾਈ ਆ। ਅਸੀਂ ਜ਼ਮੀਨੀ ਪੱਧਰ ਤੇ ਜੋ ਮੁਸ਼ਕਲਾਂ ਆ ਰਹੀਆਂ ਨੇ ਸਾਰੇ ਇਲਾਕੇ ਨੂੰ, ਉਹ ਲੰਗਾਹ ਸਾਹਿਬ ਦੇ ਕੋਲ ਆਏ ਆ। ਲੰਗਾਹ ਸਾਹਿਬ ਦਾ ਹਲਕਾ ਸਭ ਤੋਂ ਜ਼ਿਆਦਾ ਇਹਦੇ ਵਿੱਚ ਡਿਸਟਰਬ ਹੋਇਆ ਤੇ ਉਹਦੇ ਲਈ ਅਸੀਂ ਇਹਨਾਂ ਦੇ ਨਾਲ ਵੀ ਜਾ ਰਹੇ ਹਾਂ ਹੁਣ ਜਿੱਥੇ ਜਿੱਥੇ ਕੋਈ ਪ੍ਰੋਬਲਮ ਆਈ ਹੋਈ ਆ, ਤੇ ਉਹ ਸਾਰੀ ਰਿਪੋਰਟ ਜਿਹੜੀ ਆ ਪ੍ਰਧਾਨ ਸਾਹਿਬ ਮੰਗ ਰਹੇ ਆ ਵੀ ਕੀ ਉੱਥੇ ਹਾਲਾਤ ਨੇ, ਕਿਹੜੀ ਚੀਜ਼ ਦੀ ਲੋੜ ਆ, ਕਿਵੇਂ ਆ। ਉਹ ਸਾਰੀ ਚੀਜ਼ ਜਿਹੜੀ ਆ ਰਿਪੋਰਟ ਤਿਆਰ ਕਰਕੇ ਅਸੀਂ ਸ਼ਾਮ ਤੱਕ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਦੇਣੀ ਹੈ।
ਕਿੰਨੇ ਕੁ ਪਿੰਡ ਤੱਕ ਹੁਣ ਤੱਕ ਕਵਰ ਹੋ ਚੁੱਕਿਆ ਜੀ ਪੰਜਾਬ ਦੇ, ਜੇ ਲੈ ਕੇ ਚੱਲੀਏ ਤੇ?
ਵੱਖ-ਵੱਖ ਟੀਮਾਂ ਬਣੀਆਂ ਜੀ। ਸਾਡੀ ਟੀਮ ਇੱਥੇ ਜਿਹੜੀ ਆ ਉਹ ਇੱਥੇ ਡੇਰਾ ਬਾਬੇ ਨਾਨਕ ਦੇ ਏਰੀਏ 'ਚ ਆਈ ਆ, ਬਾਕੀ ਡਾਕਟਰ ਚੀਮੇ ਦੀ ਗਾਂਹ ਅਜਨਾਲੇ ਵਾਲੇ ਪਾਸੇ ਸੀਗੇ, ਬਾਕੀ ਵੱਖ-ਵੱਖ ਇਲਾਕਿਆਂ 'ਚ ਵੱਖ-ਵੱਖ ਬੰਦਿਆਂ ਦੀਆਂ ਡਿਊਟੀਆਂ ਲੱਗੀਆਂ। ਜ਼ਮੀਨੀ ਪੱਧਰ ਤੇ ਜਾ ਕੇ ਲੋਕਾਂ ਦੇ ਹਾਲਾਤ ਜਾਣਨ ਦੀ ਉਹਨਾਂ ਨੇ ਗੱਲ ਕਹੀ ਆ ਵੀ ਲੋਕਾਂ ਦੇ ਹਾਲਾਤ ਵੇਖੋ ਕੀ ਨੇ, ਕਿਹੜੀ ਕਿਹੜੀ ਚੀਜ਼ ਦੀ ਜ਼ਰੂਰੀ ਲੋੜ ਆ, ਕਿਉਂਕਿ ਇਹ ਫਰਜ਼ ਤਾਂ ਬਣਦਾ ਸਰਕਾਰਾਂ ਦਾ ਕਿ ਸਰਕਾਰਾਂ ਇਹ ਸਾਰਾ ਕੰਮ ਕਰਨ, ਪਰ ਪ੍ਰਧਾਨ ਸਾਹਿਬ ਹਰ ਘੰਟੇ ਘੰਟੇ ਦੋ ਦੋ ਘੰਟੇ ਬਾਅਦ ਰਿਪੋਰਟ ਮੰਗਦੇ ਆ ਕਿ ਕਿਹੋ ਜਿਹੇ ਹਾਲਾਤ ਨੇ, ਕੀ ਲੋਕਾਂ ਦੀਆਂ ਡਿਮਾਂਡਾਂ ਨੇ, ਕੀ ਲੋਕਾਂ ਨੂੰ ਚਾਹੀਦਾ। ਤੇ ਉਹ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖ ਕੇ ਅਸੀਂ ਇੱਥੇ ਰਿਪੋਰਟ ਤਿਆਰ ਕਰਕੇ ਨਾਲ ਦੀ ਨਾਲ ਹੁਣ ਭੇਜ ਵੀ ਦਿੱਤੀ ਆ, ਅਗਾਂਹ ਭੇਜ ਰਹੇ ਆ। ਤੋ ਇਹ ਜੋ ਲੰਗਾਹ ਸਾਹਿਬ ਨੇ ਵੱਖ-ਵੱਖ ਪਿੰਡਾਂ ਤੋਂ, ਨਗਰਾਂ ਤੋਂ ਸੱਜਣ ਆਏ ਨੇ, ਇਹਨਾਂ ਨੂੰ ਪਤਾ ਹੀ ਹੈ, ਸਾਰਿਆਂ ਨੂੰ ਵੇਖ ਕੇ ਵੀ ਆਏ ਆ, ਇਹਨਾਂ ਦੱਸਿਆ ਵੀ ਆ ਕਿ ਫਲਾਣੇ ਪਿੰਡ ਦੀ ਆਹ ਪੋਜੀਸ਼ਨ ਆ, ਫਲਾਣੇ ਪਿੰਡ ਦੀ ਆਹ ਪੋਜੀਸ਼ਨ ਆ, ਫਲਾਣੇ ਪਿੰਡ 'ਚ ਆਹ ਇਹਨਾਂ ਚੀਜ਼ਾਂ ਦੀ ਲੋੜ ਆ, ਫਲਾਣੇ ਪਿੰਡਾਂ 'ਚ ਆਹ ਲੋੜ ਆ। ਹੁਣੇ ਤੁਹਾਡੇ ਸਾਹਮਣੇ ਚਾਰਾ ਵੀ ਭੇਜ ਰਹੇ ਨੇ, ਤੂੜੀ ਵੀ ਭੇਜ ਰਹੇ ਨੇ, ਹੋਰ ਵੀ ਜਿਹੜੀਆਂ ਲੋੜਾਂ ਨੇ ਲੋਕਾਂ ਦੀਆਂ ਉਹਨਾਂ ਨੂੰ ਪੂਰੀਆਂ ਕਰ ਰਹੇ ਨੇ।
ਗਾਬੜੀਆ ਸਾਹਿਬ ਪਹੁੰਚੇ ਨੇ ਡੇਰਾ ਬਾਬਾ ਨਾਨਕ ਤੇ ਉਸ ਬਾਰੇ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੀ ਡਾਇਰੈਕਸ਼ਨ ਤੇ ਗਾਬੜੀਆ ਸਾਹਿਬ, ਐਡਵੋਕੇਟ ਘੁੰਮਣ ਸਾਹਿਬ, ਜੋ ਸਾਡੇ ਹੁਣੇ ਕੈਂਡੀਡੇਟ ਲੁਧਿਆਣੇ ਤੋਂ ਅਸੈਂਬਲੀ ਦੇ ਬਣੇ ਸੀ, ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਟੀਮ ਹੈ ਇੱਥੇ ਆਈ। ਜਿੱਥੇ ਜਿੱਥੇ ਨੁਕਸਾਨ ਹੋਇਆ ਵਾ, ਇਹ ਇਸ ਤੋਂ ਬਾਅਦ ਡੇਰੇ ਬਾਬੇ ਨਾਨਕ ਤੋਂ ਬਾਅਦ ਇਹਨਾਂ ਨੇ ਬਾਰਡਰ ਦੇ ਨਾਲ ਨਾਲ ਦੀਨਾਨਗਰ ਤੇ ਦੀਨਾਨਗਰ ਤੋਂ ਕਥਲੌਰ ਵਾਲੀ ਸਾਈਡ ਤੇ ਜਾਣਾ ਵਾ, ਰਾਵੀ ਦਰਿਆ ਦੇ ਨਾਲ ਨਾਲ, ਤੇ ਇਹਦਾ ਜਾਇਜ਼ਾ ਲੈ ਕੇ ਪਾਰਟੀ ਹਾਈ ਕਮਾਂਡ ਨੂੰ ਦੱਸਣਗੇ ਤੇ ਜੋ ਜੋ ਮੁਸ਼ਕਲਾਂ ਆ ਰਹੀਆਂ ਨੇ ਉਹਨਾਂ ਦਾ ਇਹ ਹੱਲ ਕਰਨਗੇ। ਅਕਾਲੀ ਦਲ ਪੱਬਾਂ ਭਾਰ ਹੋ ਕੇ ਪੇਂਡੂ ਲੋਕਾਂ ਦੇ ਨਾਲ ਖੜਾ ਵਾ ਬਿਪਤਾ ਦੀ ਮੁਸੀਬਤ ਦੇ ਸਮੇਂ ਤੇ। ਹੋਰ ਕੋਈ ਪਾਰਟੀ ਮੈਨੂੰ ਨਜ਼ਰ ਨਹੀਂ ਆਉਂਦੀ। ਮੈਂ ਇਹ ਸਮਝਣਾ ਕਿ ਫੀਲਡ ਵਿੱਚ ਮੈਂ ਉਸੇ ਦਿਨ ਤੋਂ ਜੁੜਿਆ ਹੋਇਆ ਵਾਂ ਜਿਸ ਦਿਨ ਤੋਂ ਇਹ ਹੜ੍ਹ ਆਏ ਨੇ। ਕੁਝ ਲੋਕ ਜਿਹੜੇ ਨੇ ਸਾਡੇ ਹਲਕੇ ਦੇ ਵੀ ਨਹੀਂਗੇ, ਹਲਕੇ ਤੋਂ ਬਾਹਰ ਦੇ ਲੋਕ ਨੇ, ਟਰਾਲੀਆਂ ਨਾਲ ਸਕੈਨਰ ਲਾਏ ਹੋਏ ਨੇ ਤੇ ਟਰਾਲੀਆਂ ਵਿੱਚ ਜਾਂ ਮਿੱਟੀ ਪਾਈ ਹੋਈ ਹੈ ਤੇ ਜਾਂ ਕੋਈ ਹੋਰ ਸਮਾਨ ਥੋੜਾ ਬਹੁਤਾ ਪਾ ਕੇ ਤੇ ਸਕੈਨਰ ਲਾਏ ਨੇ ਵੀ ਪੈਸੇ ਇੱਥੇ ਪਾਓ। ਉਹ ਦੇਸ਼ਾਂ ਵਿਦੇਸ਼ਾਂ ਤੋਂ ਹੜ੍ਹਾਂ ਦੇ ਮਾਰ ਵਾਲਿਆਂ ਨੂੰ ਪੈਸੇ ਮੰਗਵਾ ਰਹੇ ਨੇ, ਪਰ ਮੇਰੀ ਪਾਰਟੀ ਜਿਹੜੀ ਹੈ, ਅਸੀਂ ਕੋਈ ਪੈਸਾ ਆਪ ਨਹੀਂ ਲੈ ਰਹੇ। ਅਸੀਂ ਕਹਿੰਦੇ ਆ ਜੇ ਕੋਈ ਦਾਨੀ ਸੱਜਣ ਹੈ ਤੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੈੱਡ ਵਿੱਚ ਪੈਸੇ ਪਾਵੇ। ਅਕਾਲੀ ਦਲ ਆਪਣੇ ਵਰਕਰਾਂ ਕੋਲੋਂ ਲੈ ਰਿਹਾ ਵਾ, ਜਿਵੇਂ ਸਾਰੇ ਪੰਜਾਬ ਦੇ ਵਰਕਰਾਂ ਦੀ ਪਿਛਲੇ ਦਿਨਾਂ ਵਿੱਚ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਮੀਟਿੰਗ ਲਈ ਸੀ ਤੇ ਉਹਨਾਂ ਵਰਕਰਾਂ ਨੂੰ ਅਪੀਲ ਕੀਤੀ ਹੈ, ਹਦਾਇਤ ਕੀਤੀ ਹੈ ਕਿ ਤੁਸੀਂ ਆਪਣੀਆਂ ਜੇਬਾਂ ਤੋਂ ਤੇ ਆਪਣੇ ਦੋਸਤਾਂ ਮਿੱਤਰਾਂ ਦੀਆਂ ਜੇਬਾਂ ਵਿੱਚੋਂ ਅਕਾਲੀ ਦਲ ਦੇ ਪੂਲ ਵਿੱਚ ਸਾਰਾ ਰਾਸ਼ਨ, ਸਾਰੇ ਪੈਸੇ ਜਿਹੜੇ ਜਮ੍ਹਾਂ ਕਰਾਓ ਤਾਂ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਮਲਮ ਪੱਟੀ ਕਰ ਸਕੀਏ। ਤੇ ਮੈਂ ਮੇਰੇ ਕੋਲ ਕੋਈ ਸ਼ਬਦ ਨਹੀਂ। ਗਾਬੜੀਆ ਸਾਹਿਬ, ਐਡਵੋਕੇਟ ਸਾਹਿਬ, ਤੁਹਾਡੀ ਟੀਮ ਦਾ ਜਿਨ੍ਹਾਂ ਨਾਲ ਮੈਂ ਧੰਨਵਾਦ ਕਰ ਸਕਾਂ, ਤੁਸੀਂ ਸਾਡੇ ਦੁੱਖ ਦੇ ਵੇਲੇ ਸਾਡੇ ਕੋਲ ਆਏ ਹੋ। ਮੈਂ ਤੁਹਾਡੇ ਇੱਕ ਇੱਕ ਪੁੱਟੇ ਹੋਏ ਕਦਮ ਅੱਗੇ ਸਿਰ ਝੁਕਾਉਂਦਾ ਵਾਂ ਔਰ ਆਸ ਰੱਖਣਾ ਕਿ ਤੁਹਾਂ ਸਾਡਾ ਜਿਵੇਂ ਹੌਸਲਾ ਬੁਲੰਦ ਕੀਤਾ ਵਾ, ਇਸੇ ਤਰ੍ਹਾਂ ਪੰਜਾਬ ਦੇ ਕਿਸਾਨਾਂ ਦਾ, ਮਜ਼ਦੂਰਾਂ ਦਾ ਹੌਸਲਾ ਜਿਹੜਾ ਬੁਲੰਦ ਕਰਨ ਵਿੱਚ ਕੋਈ ਕਸਰ ਨਹੀਂ ਛੱਡੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।